ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਦੌਲਤਪੁਰੇ ਉੱਚੇ ਦੇ ਵਿੱਚ। ਦੌਲਤਪੁਰੇ ਉੱਚੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ। ਸ਼ੌਂਕ ਬਾਈ ਹੋਣਿਆਂ ਨੂੰ ਪਸ਼ੂ ਪਾਲਣ ਦਾ ਮਿੱਤਰੋ, ਇੱਕ ਮਿਹਨਤੀ ਪਰਿਵਾਰ ਆ, ਕਿੱਤੇ ਦੇ ਨਾਲ ਜੁੜੇ ਹੋਏ ਆ। ਪਸ਼ੂ ਪਾਲ ਕੇ ਆਪਦਾ ਇੱਕ ਅੱਧਾ ਨਗ ਤਿਆਰ ਕਰਕੇ ਕੱਢ ਕੇ ਆਪਦੀਆਂ ਘਰੇਲੂ ਮਜਬੂਰੀਆਂ ਨੂੰ ਪੂਰਾ ਕਰ ਲੈਂਦਾ ਮਿੱਤਰੋ ਹਰ ਇੱਕ ਇਨਸਾਨ। ਇਹ ਆਪਣੇ ਘਰ ਦਾ ਸੋਨਾ ਵਾ ਮਿੱਤਰੋ, ਇਹਨੂੰ ਜਦੋਂ ਮਰਜ਼ੀ ਵੇਚ ਲਓ, ਜਦੋਂ ਮਰਜ਼ੀ ਅਪਣਾ ਲਓ, ਕਿਉਂਕਿ ਇਹ ਚੀਜ਼ਾਂ ਤਾਂ ਹਮੇਸ਼ਾ ਕੋਸ਼ਿਸ਼ ਕਰੀਦੀ ਆ ਵੀ ਪਸ਼ੂ ਦੋ ਚਾਰ ਰੱਖੋ, ਹਰ ਇੱਕ ਘਰੇ ਹੋਣੇ ਲਾਜ਼ਮੀ ਆ ਬਾਈ। ਕੌਣ ਕਹਿੰਦਾ ਬਚਦਾ ਨਹੀਂ ਕੁਝ, ਤਿਆਰ ਹੋ ਕੇ ਅੱਜ ਲੱਖਾਂ ਦੀਆਂ ਕੀਮਤਾਂ ਇਹਨਾਂ ਦੀਆਂ ਕਰਮਾਂ ਵਾਲੀਆਂ ਦੀਆਂ ਮਿੱਤਰੋ। ਆਜੋ ਸਾਰੀ ਜਾਣਕਾਰੀ ਲੈਂਦੇ ਆਪਾਂ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਮਾਂ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਮਾਂ ਠੀਕ ਠਾਕ ਹੋ ਜੀ?
ਹਾਂਜੀ
ਹਾਂਜੀ, ਸ਼ੁਕਰ ਹੈ ਵੀਰੇ।
ਚਲੋ ਸ਼ੁਕਰ ਆ ਰੱਬ ਦਾ।
ਹਾਂਜੀ, ਠੀਕ।
ਅੱਛਾ, ਮੈਂਹ ਵੇਚਣੀ ਆਪਾਂ ਇੱਕ, ਹਨਾ ਜੀ?
ਹਾਂਜੀ।
ਤੇ ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਇਹ ਤੀਜੇ ਸੂਏ ਸੂਣਾ ਜੀ ਐਤਕੀ।
ਤੀਜੇ ਸੂਏ ਇਹਨੇ ਸੂਣਾ ਵਾ।
ਦੋ ਸੂਏ ਅਸੀਂ ਘਰ ਦੇ ਪੀਤੇ ਆ ਜੀ ਇਹ।
ਠੀਕ ਹੈ ਬਾਈ, ਦੋ ਸੂਏ ਘਰ ਦੇ ਪੀਲੇ। ਕਿੰਨਾ ਦੁੱਧ ਦਿੰਦੀ ਰਹੀ ਹੈ?
ਇਹ 12-13 ਕਿਲੋ ਲੀਟਰ ਅਸੀਂ ਦਿਹਾੜੀ ਦਾ ਚੋਇਆ ਜੀ।
ਮਤਲਬ ਦੋਵਾਂ ਡੰਗਾਂ ਦਾ।
ਦੋਨਾਂ ਡੰਗਾਂ ਦਾ। ਹਾਂਜੀ।
ਠੀਕ ਆ ਬਾਈ, ਇਹ ਫਿਰ ਸਾਹਣ ਤੋਂ ਹੀ ਕ੍ਰੋਸ ਕਰਾਈ ਕਿ ਟੀਕਾ ਭਰਾਉਣੇ ਹੁੰਦੇ?
ਐਰਕੀ ਟੀਕਾ ਭਰਾਇਆ ਜੀ, ਅੱਗੇ ਸਾਹਣ ਤੋਂ ਲਵਾ ਜੀ, ਅੱਗੇ ਸਾਡੇ ਘਰ ਦੇ ਸੀਗੇ ਝੋਟੇ।
ਐਲਕੀ ਟੀਕੇ ਦੇ ਮਿੱਤਰੋ ਜਿਹੜੀ ਵੀ ਕ੍ਰੋਸਿੰਗ ਦੋਵਾਂ ਦੇ ਲੈ ਲੈਂਦੀ ਆ, ਕਨਸੀਵ ਹੋ ਜਾਂਦੀ ਹੈ।
ਹਾਂਜੀ ਹਾਂਜੀ, ਐਰਕੀ ਝੋਟੇ ਤੋਂ ਲਵਾਈ ਆ, ਟੀਕਾ ਭਰਾਇਆ, ਐਰਕੀ ਟੀਕਾ ਭਰਾਇਆ ਜੀ।
ਠੀਕ ਆ ਬਾਈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਚੋਣ ਚਾਣ ਨੂੰ ਪੋਲੀ ਆ?
ਚੋਣ ਨੂੰ ਬਹੁਤ ਵਧੀਆ, ਮੇਰੀ ਸਿੰਘਣੀ ਚੋਂਦੀ ਆ ਜੀ।
ਮਾਤਾ ਤੁਸੀਂ ਚੋਣੇ ਹੁੰਦੇ?
ਹਾਂਜੀ, ਮੇਰੀ ਸਿੰਘਣੀ
ਹਾਂਜੀ, ਮੈਂ
ਠੀਕ ਆ।
ਚੋਂਦੀ ਆ ਜੀ।
ਅੱਛਾ, ਜੇ ਕੋਈ ਤੁਹਾਡੇ ਘਰੇ ਰੱਖਣ ਵਾਲਾ ਲੈ ਜਾਵੇ, ਕੋਈ ਲਾਂਭਾ ਤਾਂ ਨਹੀਂ ਆਉਂਦਾ ਮੈਂ ਦੀ?
ਚੋਣੀ ਫੜ ਕੇ ਬਸ। ਨਾ, ਕੋਈ ਨਹੀਂ ਲਾਂਭਾ ਹੁੰਦਾ ਪੁੱਤ।
ਠੀਕ ਹੈ, ਸੀਲ ਠੰਡੀ ਆ।
ਹਾਂਜੀ, ਵਧੀਆ, ਥਾਪੀ ਮਾਰ ਕੇ ਭਾਵੇਂ ਚੋ ਲਓ ਕੱਲੇ।
ਥਾਪੀ ਇੰਨੀ ਅੱਛਾ, ਬੱਚੇ ਬੁੱਚੇ ਦਾ ਵੀ ਨਹੀਂ ਕਰਦੀ ਕੋਈ ਇਹ?
ਹਾਂਜੀ। ਨਾ, ਕੋਲੇ ਬਸ ਬੰਨ ਲਓ, ਬਸ ਬੱਚਾ ਤੇ ਬਸ ਮੂਹਰੇ ਕਰਕੇ ਤੇ ਬਸ ਚੋ।
ਠੀਕ ਹੈ ਮਾਂ, ਠੀਕ ਹੈ, ਠੀਕ ਹੈ। ਅੱਛਾ, ਇਹ ਦੁੱਧ 12-13 ਕਿਲੋ ਦੇ ਦਿੰਦੀ ਹੈ ਖੁੱਲਾ ਡੁੱਲਾ ਹੈ।
ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਚੋਣ ਜਿਵੇਂ ਇੱਕ ਗੱਲ ਹੁੰਦੀ, ਕਈ ਵਾਰੀ ਉਹ ਮਤਲਬ ਹੱਥ ਹੁੱਥ ਪੈ ਜਾਂਦੀ, ਮੈਂ ਇਹਨੂੰ ਕੋਈ ਪਰਵਾਹ ਨਹੀਂ, ਕੋਈ ਮਰਜ਼ੀ ਚੋਈ ਜਾਵੇ।
ਨਾ, ਕਿਸੇ ਦੇ ਹਾਂਜੀ।
ਇੱਕ ਹੋਰ ਹੁੰਦਾ ਵੀ ਕਈ ਵਾਰੀ ਸੱਜਰ ਸੂਕੇ ਨਾ, ਮੈਂ ਮਤਲਬ ਇਹ ਹੁੰਦੀ 2-4 ਦਿਨ ਇੱਕ ਜਣਾ ਚੋਲੇ ਤੋਂ ਉਹਦੇ ਤੋਂ ਹੀ ਮਿਲਦੀ, ਬਾਅਦ ਚ ਹੋਰ ਕਿਸੇ ਨੂੰ ਨੇੜੇ ਨਹੀਂ ਆਉਣ ਦਿੰਦੀ ਇਹਨੂੰ। ਪਰ ਤੁਸੀਂ ਤਾਂ ਆਪ ਹੀ ਚੋਣੇ ਹਨਾ,
ਹਾਂ।
ਬਾਕੀ ਰਿਸ਼ਤੇਦਾਰੀ ਚ ਜਾ ਵੜੀ ਦਾ ਚੋ ਲੈਂਦੇ, ਸਾਡੀ ਛੋਟੀ ਭਰਜਾਈ ਮੇਰੇ ਛੋਟੇ
ਹੋਰ ਕੋਈ ਤਾਂ ਆਉਂਦਾ ਨਹੀਂ ਇੱਥੇ।
ਹਾਂ,
ਅੱਛਾ ਠੀਕ ਹੈ, ਜਦੋਂ ਕਿਤੇ ਤੁਸੀਂ ਜਾਣਾ ਫਿਰ ਉਹ ਵੀ ਚੋ ਜਾਂਦਾ।
ਭਰਾ ਦੇ ਘਰ ਵਾਲੀ ਚੋ ਲੈਂਦੀ ਆ ਜੀ। ਹਾਂਜੀ, ਕੋਈ ਐਮਰਜੈਂਸੀ ਕਈ ਵਾਰ ਰਾਤ ਵੀ ਲੱਗ ਜਾਂਦੀ ਆ ਜੀ।
ਹਾਂ, ਲੱਗ ਜਾਂਦੀ ਬਈ, ਸਹੀ ਗੱਲ, ਜਾਣਾ ਆਉਣਾ ਤਾਂ ਬਣਿਆ ਜ਼ਿੰਦਗੀ ਦੇ ਵਿੱਚ
ਉਹ ਚੋ ਲੈਂਦੀ।
ਹਾਂਜੀ ਹਾਂ।
ਹਨਾ।
ਹਾਂਜੀ, ਉਹ ਚੋ ਲੈਂਦੀ।
ਠੀਕ। ਅੱਛਾ, ਫਿਰ ਆਹ ਜਿਵੇਂ ਝੋਟੀਆਂ ਝਾਟੀਆਂ ਕੱਟੇ ਇਹ ਤਿਆਰ ਕਰ ਲੈਣੇ ਮਗਰ ਬਈ?
ਹਾਂਜੀ, ਉਹ ਕੱਟੇ ਇਹਦੇ ਜੀ, ਉਹ ਕੋਟਾ ਪਰਲਾ ਇਹਦਾ ਜੀ, ਅੱਗੇ ਮੋਹਰਾ ਨਸਲ ਦਾ।
ਆਹ ਵੱਡਾ ਕੱਟਾ ਜਿਹੜਾ ਹੈ?
ਹਾਂ, ਉਹ ਵੱਡਾ ਆਡਾ ਇਹ ਵਿਚਾਲੇ ਖੜਾ ਨਿੱਕਾ ਕੱਟਾ ਇਹਦਾ ਜੀ।
ਅੱਛਾ, ਇਹ ਵਿਚਾਲਾ ਕੱਟਾ ਇਹਦਾ।
ਹਾਂ ਹਾਂ ਹਾਂ, ਕੱਟਾ ਇਹਦਾ ਜੀ।
ਅੱਛਾ ਠੀਕ ਹੈ। ਤੇ ਆਹ ਫਿਰ ਝੋਟੀ ਨੀਲੀ ਦੀ
ਅੱਗੇ ਮੋਹਰਾ ਨਸਲ ਦਾ ਜੀ। ਹਾਂਜੀ ਹਾਂਜੀ।
ਇਹ ਝੋਟੀ ਇਹਦੀ ਆ, ਐਸ ਮੱਝ ਦੀ।
ਉਹ
ਆਹ ਕੱਟੀ ਵੀ ਇਸੇ ਦੀ ਹੋਈ ਹੈ?
ਨਹੀਂ, ਇਹ ਕੱਟੀ ਹੋਰ ਦੀ ਆ ਜੀ, ਉਹ ਵੇਚਤੀ ਮੱਝ ਵੱਖਰੀ।
ਹਾਂ,
ਅੱਛਾ, ਉਹ ਵੇਚਤੀ।
ਅਜੇ ਦੀ ਮਾਂ ਵੇਚਤੀ ਸੀਗੀ।
ਉਹ ਪਤਲੀ ਜਿਹੀ ਇਹਦੀ ਆ।
ਠੀਕ ਆ ਮਾਂ, ਠੀਕ ਆ।
ਹਾਂਜੀ।
ਅੱਛਾ, ਹੁਣ ਮੈਨੂੰ ਇਹ ਦੱਸੋ ਮਾਂ, ਕਈ ਵਾਰੀ ਨਾ ਭੈਣਾਂ ਇਹ ਚੀਜ਼ ਸੋਚਦੀਆਂ ਹੁੰਦੀਆਂ, ਭੈਣਾਂ ਨਹੀਂ ਵੱਧ ਚੋਣੀ ਚਵਾਈ ਤਾਂ, ਕਿਉਂਕਿ ਘਰਾਂ ਦੇ ਵਿੱਚ ਆਮ ਬੁੜੀਆਂ ਜ਼ਿਆਦਾ ਕਰਦੀਆਂ ਵਾ, ਕਿਉਂਕਿ ਬੰਦੇ ਨੇ ਤਾਂ ਵਾਹੀ ਡੱਕਾ ਸਾਂਭਣਾ ਹੁੰਦਾ ਜਾਂ ਪਸ਼ੂ ਹਨਾ, ਪੱਠੇ ਲਿਆਉਣੇ ਕਰਨੇ।
ਹਾਂਜੀ ਹਾਂਜੀ। ਹਾਂਜੀ
ਜੇ ਕੋਈ ਹੁਣ ਲੈ ਜਾਵੇ ਮਾਂ ਚੋਣ ਵਾਸਤੇ, ਤੇਰੇ ਤਸੱਲੀ ਆ? ਓਕੇ ਵਾ ਤੇਰੇ?
ਹਾਂਜੀ। ਹਾਂਜੀ
ਠੀਕ ਹੈ ਬਾਈ। ਅੱਛਾ, ਰੇਟ ਕੀ ਰੱਖਿਆ ਬਾਈ ਫਿਰ ਇਹਦਾ ਯਾਰ?
ਰੇਟ 1,45,000 ਰੁਪਈਆ ਰੱਖਿਆ ਜੀ।
1,45,000 ਰੁਪਇਆ।
ਹਾਂਜੀ।
ਹਾਂਜੀ।
ਲਾਡ ਪਿਆਰ ਮਾਨਤਾਨ ਵਿੱਚੋਂ ਮਾਣ ਤਾਣ ਕਰ ਦੇਗਾ ਥੋੜਾ।
ਚਲੋ ਕੋਈ ਪੰਜ ਕਰ ਲਾਂਗੇ ਜੀ।
ਠੀਕ ਹੈ ਬਾਈ।
ਹਾਂ, 5000 ਰੁਪਇਆ ਕਰ ਲਾਂਗੇ ਜੀ।
ਤੋਰੀ ਮਾੜੀ ਜੀ, ਖੋਲੀ ਮਾੜੀ, ਖੋਲ ਦੀ ਮਾੜੀ ਜੀ।
ਮਾਂ ਤਾਂ ਘਰੇ ਰੱਖਣ ਨੂੰ ਕੋਈ ਦੁੱਧ ਪੀਣ ਨੂੰ ਸ਼ੌਕੀਨ ਹੋਵੇ, ਉਹ ਲਿਜਾਊਗਾ ਇਹਨੂੰ ਬੰਦਾ ਪਾਰਖੂ।
ਹਾਂ ਹਾਂ, ਨਹੀਂ ਚੰਗੀ ਹੈ ਮੈਂ ਬਾਈ।
ਇਹ ਬਹੁਤ ਸ਼ਾਨਦਾਰ ਝੋਟੀ ਆ ਜੀ ਇਹ, ਬਾਬੇ ਨਾਨਕ ਦੀ ਕਿਰਪਾ ਨਾਲ।
ਹਾਂ, ਕੱਢੀ ਬਾਹਰ ਨੂੰ ਤੋਰੀ ਬਈ ਮਾੜੀ, ਖੋਲ ਗੇੜਾ ਕਢਾ ਦੀ ਮਾੜਾ ਜਿਹਾ, ਖੋਲਿਓ ਮਾੜਾ ਜਿਹਾ ਇਹਨੂੰ, ਤੋਰ ਦਿਓ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ
ਲੈ ਮਿੱਤਰੋ, ਗੇੜਾ ਕਢਵਾ ਦੇਣਾ ਤੁਹਾਨੂੰ।
ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ।
ਘਰੇ ਝੋਟੀ ਖੜੀ ਆ, ਸੂਣ ਵਾਲੀ ਆ, 5-4 ਦਿਨ ਲੈਂਦੀ ਆ ਕਰਮਾਂ ਵਾਲੀ ਹਜੇ।
ਵਾਹਿਗੁਰੂ
ਬਹੁਤ ਸੋਹਣੀ ਸੁਨੱਖੀ ਤੇ ਕੱਦ ਕਾਠ ਵਾਲੀ ਆ।
ਵਾਹਿਗੁਰੂ ਵਾਹਿਗੁਰੂ,
ਕੋਈ ਸ਼ੌਕੀਨ ਭਰਾ ਘਰੇ ਦੁੱਧ ਪੀਣ ਵਾਲਾ ਹੋਇਆ ਨਾ ਤੇ ਬਾਈ ਯਾਦ ਕਰੂਗਾ, ਕਿਉਂਕਿ ਬਾਈ ਗਹਿਣਾ ਚੀਜ਼ ਆ, ਘਰੇ ਦੁੱਧ ਪੀਣ ਵਾਲੇ ਬੰਦੇ ਦੇ ਲਈ ਸਰਦਾਰੀ ਚੀਜ਼ ਆ।
ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ।
ਇੱਕ ਤਾਂ ਬਾਈ ਸੀਲ ਠੰਡੀ ਆ, ਬਾਕੀ ਐਨ ਪੂਰੀ ਤਸੱਲੀ ਬਖਸ਼।
ਵਾਹਿਗੁਰੂ।
ਮੈਂ ਤੁਹਾਨੂੰ ਸਾਰੇ ਪਰਿਵਾਰ ਤੋਂ ਹੀ ਤਸੱਲੀ ਆ ਜਿਹੜੀ ਉਹ ਲੈਤੀ ਆ ਕਰਮ ਵਾਲੀ ਦੀ।
ਕਰਮ ਵਾਲੇ ਤੂੰ ਵੀ ਆ ਜਾ, ਇਹਨੂੰ ਮਾੜਾ ਫੋਟੋ ਥਾਪੀ ਦੇ ਦੇ, ਠੀਕ ਹੈ।
ਮਿੱਤਰੋ, ਰੇਟ 1,45,000 ਰੁਪਈਆ ਵਾ, ਵਿੱਚੋਂ ਮਾਣ ਤਾਨ ਹੋ ਜਾਊਗਾ ਬਾਈ। ਲੇਵੇ ਭਾਂਡੇ ਲੋ ਲੈ ਮਾਤਾ, ਐ ਹੀ ਹੱਥ ਥਲਵਾਲੇ ਦੀ ਥੱਲੇ।
ਆ ਜਾ, ਫੋਟੋ ਹੋ ਜੂਗੀ ਤੇਰੀ ਵੀ ਫੋਟੋ ਹੋ ਜੂਗੀ। ਥਾਪੀ ਦੇ ਇਹਨੂੰ, ਥਾਪੀ ਦੇ।
ਆਹ ਵੇਖ ਲਓ ਬਾਈ, ਆਹ ਮੁਹੱਬਤ ਹੁੰਦੀ ਆ ਪਸ਼ੂਆਂ ਦੇ ਨਾਲ ਬਾਈ, ਐ ਜੁੜਿਆ ਜਾਂਦਾ।
ਹਾਂ, ਇਹਦਾ ਬਹੁਤ ਸਿਆਣੀ ਝੋਟੀ ਆ। ਹਾਂਜੀ, ਇਹ ਤਾਂ ਵਿਚਾਰੀ ਸਿੰਘਣੀ ਮੇਰੀ ਬਹੁਤ ਸੇਵਾ ਨਾਲ ਕਰਾਉਂਦੀ।
ਕਿਉਂਕਿ ਅੱਜ ਮਜਬੂਰੀ ਜ਼ਰੂਰ ਆ, ਪਰ ਜੀ ਨਹੀਂ ਕਰਦਾ ਅੰਦਰੋਂ ਵੇਚਣ ਨੂੰ, ਹਨਾ।
ਥਾਪੀ ਦੇ ਸਵਾਰ ਦੀ ਖੁਰਕ ਦੇ ਸਿੰਘ।
ਹਾਂ, ਨਹੀਂ ਠੀਕ ਆ ਬਾਈ। ਅੱਛਾ ਬਾਈ, ਨੰਬਰ ਕਿਹੜੇ ਤੇ ਗੱਲ ਕਰੀਏ, ਫੋਨ ਨੰਬਰ ਆਪਣਾ?
97819 ਜੀ 56572 ਜੀ।
ਜੀ, ਇੱਕ ਵਾਰੀ ਹੋਰ ਬੋਲ ਦਿਓ।
97819 56572 ਜੀ।
ਠੀਕ ਹੈ ਬਾਈ, 9781956572, ਇਸ ਨੰਬਰ ਤੇ ਕਰ ਲਿਓ ਬਾਈ ਰਾਬਤਾ ਕਾਇਮ।
72
ਪਿੰਡ ਹੈਗਾ ਦੌਲਤਪੁਰਾ ਉੱਚਾ।
ਉੱਚਾ। ਹਾਂਜੀ,
ਆਪਣਾ ਜਿਹੜਾ ਘਰ ਦਾ ਐਡਰੈਸ ਕਿੱਥੇ ਕੁ ਆ ਗਿਆ ਬਾਈ?
ਆਪਣਾ ਅੰਗਰੇਜ਼ ਸਰਪੰਚ ਦੇ ਘਰ ਦੇ ਨਾਲ ਜੀ, ਉੱਚੇ ਦੌਲਤਪੁਰੇ।
ਅੰਗਰੇਜ਼ ਸਰਪੰਚ ਦੇ ਘਰ ਦੇ ਨਾਲ, ਉੱਚੇ ਦੌਲਤਪੁਰੇ,
ਹਾਂ, ਨਾਲ ਹੀ ਗੁਰਦੁਆਰਾ ਸਾਹਿਬ, ਕਲਗੀਧਰ ਗੁਰਦੁਆਰਾ ਸਾਹਿਬ ਨਾਲ ਜੀ।
ਕਲਗੀਧਰ ਗੁਰਦੁਆਰਾ ਸਾਹਿਬ।
ਹਾਂ, ਨਾਲ ਗੁਰੂ ਵਾਲਮੀਕ ਦੀ ਜਗ੍ਹਾ ਜੀ।
ਠੀਕ ਹੈ ਜੀ, ਧੰਨਵਾਦ ਬਾਈ। ਲੈ ਮਿੱਤਰੋ, ਇਹ ਬਾਈ ਜਾਣਕਾਰੀ ਸੀ ਤਸੱਲੀ ਬਖਸ਼ ਮੈਂ ਜਿਹੜੀ ਤੁਹਾਨੂੰ ਵਿਖਾਈ ਹੈ। ਧੰਨਵਾਦ, ਸ਼ੁਕਰੀਆ।